ਸੱਚਖੰਡ ਸ੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਪੱਚੀ ਮਈ ਤੋਂ ਸ਼ੁਰੂ ਹੋਣ ਜਾ ਰਹੀ ਹੈ, ਤੁਸੀਂ ਸਾਰੇ ਜਾਣਦੇ ਹੀ ਹੋ। ਤੇ ਜਿਹੜੇ ਮੇਰੇ ਵੀਰ ਭੈਣ ਉੱਥੇ ਜਾਣਾ ਚਾਹੁੰਦੇ ਨੇ ਜਾਂ ਇਸ ਵਾਰ ਜਾ ਰਹੇ ਨੇ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਹੁਣ ਤੇ ਗਰਾਊਂਡਾਂ ਵਿੱਚ ਜਾ ਕੇ ਤੁਸੀਂ ਪ੍ਰੈਕਟਿਸ ਕਰਨੀ, ਦੌੜ ਲਗਾਉਣੀ ਸ਼ੁਰੂ ਕਰ ਦਿਓ, ਤਾਂ ਜੋ ਤੁਹਾਨੂੰ ਉੱਥੇ ਜਾ ਕੇ ਜਦੋਂ ਤੁਸੀਂ ਚੜ੍ਹਾਈ ਚੜ੍ਹੋ ਤਾਂ ਤੁਹਾਨੂੰ ਕਿਸੇ ਵੀ ਪ੍ਰਕਾਰ ਦੀ ਕੋਈ ਦਿੱਕਤ ਨਾ ਆਵੇ। ਫਿਰ ਮੇਰੇ ਵੀਰ ਭੈਣ ਉੱਥੇ ਹੱਟੇ ਕੱਟੇ ਹੋ ਕੇ ਜਾ ਕੇ ਖੱਚਰਾਂ ਲੈ ਲੈਂਦੇ ਨੇ ਤੇ ਖੱਚਰਾਂ ਦੇ ਉੱਪਰ ਡੰਡੇ ਵੱਜਦੇ ਜਾਂਦੇ ਨੇ। ਉਹ ਖੱਚਰਾਂ ਸਿਰਫ ਬੱਚਿਆਂ ਤੇ ਬਜ਼ੁਰਗਾਂ ਵਾਸਤੇ ਹੀ ਹੁੰਦੀਆਂ ਨੇ। ਤੁਸੀਂ ਸੋਚ ਕੇ ਦੇਖੋ, ਜਿਨ੍ਹਾਂ ਨੇ ਸ਼੍ਰੀ ਹੇਮਕੁੰਟ ਸਾਹਿਬ ਨੂੰ ਜਾ ਕੇ ਖੋਜਿਆ ਸੀਗਾ, ਉਹਨਾਂ ਸਮਿਆਂ ਦੇ ਵਿੱਚ ਉਹ ਕਿਸ ਤਰ੍ਹਾਂ ਗਏ ਹੋਣਗੇ। ਹੁਣ ਤਾਂ ਰਸਤਾ ਬਣਿਆ ਹੋਇਆ, ਤੁਸੀਂ ਨੇ ਸਤਿਨਾਮ ਵਾਹਿਗੁਰੂ ਜਾਪ ਕਰਦੇ ਹੋਏ ਪੈਦਲ ਜਾਣਾ ਹੈ ਤੇ ਪੈਦਲ ਹੀ ਵਾਪਸ ਆਉਣਾ ਆ। ਤੇ ਜਿਹੜੇ ਮੇਰੇ ਭਰਾ ਉੱਥੇ ਜਾ ਕੇ ਨਸ਼ੇ ਦਾ, ਤੰਬਾਕੂ ਦਾ ਸੇਵਨ ਕਰਦੇ ਨੇ, ਉਹਨਾਂ ਨੂੰ ਬੇਨਤੀ ਹੈ ਕਿ ਇਸ ਤਰ੍ਹਾਂ ਉੱਥੇ ਜਾ ਕੇ ਨਾ ਕਰਿਆ ਕਰੋ। ਜੇ ਉੱਥੇ ਜਾ ਕੇ ਪਾਪ ਚੜਾਉਣਾ ਆ ਤਾਂ ਫਿਰ ਇਸ ਨਾਲੋਂ ਚੰਗਾ ਤਾਂ ਤੁਸੀਂ ਜਾਈ ਨਾ ਕਰੋ। ਤੇ ਕਈ ਚੜ੍ਹਾਈ ਚੜ੍ਹਦੇ ਕਹਿਣਗੇ ਕਿ ਕਿੱਥੇ ਜਾ ਕੇ ਬਾਬੇ ਨੇ ਪੰਗਾ ਲਿਆ ਆ, ਤੇ ਕਈ ਜਾ ਕੇ ਕਹਿੰਦੇ ਨੇ ਕਿ ਇਸ ਵਾਰ ਆ ਗਿਆ, ਅਗਲੀ ਵਾਰ ਨਹੀਂ ਆਉਣਾ। ਉਹ ਤੁਹਾਨੂੰ ਅਕਾਲ ਪੁਰਖ ਵਾਹਿਗੁਰੂ ਜੀ ਨੇ ਬੁਲਾਇਆ ਆ, ਤੁਸੀਂ ਤੁਸੀਂ ਉੱਥੇ ਜਾ ਕੇ ਅਰਦਾਸ ਬੇਨਤੀ ਕਰੋ ਕਿ ਵਾਹਿਗੁਰੂ ਜੀ, ਇਸ ਵਾਰ ਵੀ ਤੁਸੀਂ ਨੇ ਬੁਲਾਇਆ ਤੇ ਮੈਂ ਵਾਰ-ਵਾਰ ਆਵਾਂਗਾ, ਤੁਸੀਂ ਮੈਨੂੰ ਵਾਰ-ਵਾਰ ਹੀ ਬੁਲਾਉਂਦੇ ਰਹੋ।